ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਪਿੰਡ ਭਰਾੜੀਵਾਲ ਇਲਾਕੇ ਦਾ ਦੌਰਾ ਕੀਤਾ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਦੇ ਨਾਲ ਹੀ ਉਹਨਾਂ ਸੜਕ ਨਿਰਮਾਣ ਕਾਰਜ ਦਾ ਉਦਘਾਟਨ ਵੀ ਕੀਤਾ। ਇਸ ਮੌਕੇ ਬਲਾਕ ਇੰਚਾਰਜ ਗੁਰਦਾਸ ਸਿੰਘ, ਕਸ਼ਮੀਰ ਸਿੰਘ, ਮੇਲਾ ਰਾਮ, ਬਲਵਿੰਦਰ ਸਿੰਘ, ਕੈਪਟਨ ਸਿੰਘ, ਅਸ਼ੋਕ ਸਿੰਘ ਸਮੇਤ ਇਲਾਕਾ ਵਾਸੀ ਮੌਜੂਦ ਸਨ।
ਦੇਖੋ ਜੀ, ਬੜੇ ਚਿਰ ਤੋਂ ਪਿੰਡ ਭਰਾੜੀਵਾਲ ਵਾਰਡ ਨੰਬਰ 51 ਦੀ ਇਹ ਮੰਗ ਸੀਗੀ ਕਿ ਇੱਥੇ ਜਿਹੜੀ ਸੜਕ ਹੈ, ਉਹ ਕਾਫੀ ਵੱਡਾ ਇਲਾਕਾ ਤੁਸੀਂ ਮੇਰੇ ਨਾਲ ਘੁੰਮਿਆ ਹੀ ਹੈ। ਕੁਝ ਗਲੀਆਂ ਦੇ ਵਿੱਚ ਸੜਕ ਜਿਹੜੀ ਹੈ ਕਾਫੀ ਉੱਚੀ ਹੋ ਗਈ ਹੈ ਔਰ ਘਰ ਨੀਵੇਂ ਨੇ, ਔਰ ਅਸੀਂ ਉਹਨਾਂ ਗਲੀਆਂ ਦੇ ਵਿੱਚ, ਜਿਹੜੀਆਂ ਗਲੀਆਂ ਦੇ ਵਿੱਚ ਆਲਰੇਡੀ ਸੜਕ ਉੱਚੀ ਹੈ, ਉੱਥੇ ਤੋੜ ਕੇ ਸੜਕ ਨੂੰ, ਛਿੱਲ ਕੇ ਸੜਕ ਨੂੰ ਇਲਾਕਾ ਨਿਵਾਸੀਆਂ ਦੇ ਮੁਤਾਬਕ, ਜਿਸ ਤਰ੍ਹਾਂ ਸਾਡੇ ਤਾਈ ਜੀ ਕਹਿਣਗੇ, ਅਸੀਂ ਉਸ ਤਰ੍ਹਾਂ ਬਣਾਵਾਂਗੇ। ਠੀਕ ਹੈ। ਔਰ ਉਸ ਤੋਂ ਇਲਾਵਾ ਜਿੱਥੇ ਘਰ ਮਤਲਬ ਨੀਵੇਂ ਨਹੀਂ, ਉੱਚੇ ਨੇ ਔਰ ਸੜਕ ਖਰਾਬ ਹੈ, ਉੱਥੇ ਅਸੀਂ ਕੱਲ੍ਹ ਹੀ ਕੰਮ ਸ਼ੁਰੂ ਕਰ ਦਿਆਂਗੇ। ਇਹ ਜਿਹੜੀ ਸਰਕਾਰ ਹੈ, ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਾਂ ਜਿਹੜੇ ਸਾਡੀ ਪਾਰਟੀ ਦੇ ਸੁਪਰੀਮੋ ਨੇ ਅਰਵਿੰਦ ਜੀ, ਇਹ ਜਿਹੜੀ ਸਰਕਾਰ ਆਈ ਹੈ ਨਾ ਭੈਣ ਜੀ, ਇਹ ਸਰਕਾਰ ਲੋਕਾਂ ਦੇ ਸੁੱਖਾਂ ਦੁੱਖਾਂ ਦੀ ਭਾਈਵਾਲ ਹੈ।
ਸਾਡੇ ਐਮਐਲਏ ਇਹੋ ਜਿਹੇ ਸ਼ਖਸ ਆ, ਵੇਖੋ, ਉਹਨਾਂ ਗਲੀ ਗਲੀ ਵਿੱਚ ਰਾਉਂਡ ਕੀਤਾ, ਉਹਨਾਂ ਮੁਸ਼ਕਲਾਂ ਸੁਣੀਆਂ ਵੀ ਇੱਧਰਲੇ ਪਾਸੇ ਨੀਵਾਂ ਇਲਾਕਾ। ਉਹਨਾਂ ਕਿਹਾ ਵੀ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ ਇਹ ਪ੍ਰੋਬਲਮ ਆਉਂਦੀ ਆ, ਉਹਨੂੰ ਵੀ ਆਪਾਂ ਸੋਲਵ ਕਰ ਦਿੰਦੇ ਆ। ਬਾਕੀ ਜਿਹੜੇ ਉਧਰ ਉੱਚੇ ਇਲਾਕੇ ਆ, ਉਧਰ ਆਪਾਂ ਕੰਮ ਕੱਲ੍ਹ ਸ਼ੁਰੂ ਕਰਵਾ ਦੇਣਾ। ਦੋਵੇਂ ਵਰਕਰ ਸਾਡੇ ਖੁਸ਼, ਇਹ ਵੀ ਤੇ ਉਹ ਵੀ, ਦੋਵੇਂ।